ਡੇਰਾ ਸੱਚਾ ਸੌਦਾ ਬਲਾਕ Samana ਦੇ ਸੇਵਾਦਾਰ ਵੱਲੋਂ ਜ਼ਖਮੀ ਗਊਵੰਸ਼ ਦਾ ਇਲਾਜ ਕਰਕੇ ਅਨਾਥ ਗਊਸ਼ਾਲਾ ਵਿਖੇ ਪਹੁੰਚਾਇਆ। ਇਸ ਮੌਕੇ ਪੰਦਰਾਂ ਮੈਂਬਰ ਅਮਿਤ ਇੰਸਾ ਨੇ ਦੱਸਿਆ ਕਿ ਸਾਨੂੰ ਫੋਨ ਆਇਆ ਕਿ ਸਹਿਜਪੁਰਾ ਕਲਾਂ ਵਿਖੇ ਦੋ ਗਊਵੰਸ਼ ਜ਼ਖਮੀ ਪਏ ਹਨ ਤੇ ਜ਼ਖਮੀ ਕਾਰਨ ਤੜਫ ਰਹੇ ਹਨ। ਅਸੀਂ ਸਮੂਹ ਸੇਵਾਦਾਰਾਂ ਵੱਲੋਂ ਬਿਨਾਂ ਕਿਸੇ ਦੇਰੀ ਤੋਂ ਉੱਥੇ ਪਹੁੰਚ ਗਏ ਤੇ ਇਲਾਜ ਸ਼ੁਰੂ ਕਰ ਦਿੱਤਾ। ਉਹਨਾਂ ਦੱਸਿਆ ਕਿ ਇਲਾਜ ਤੋਂ ਬਾਅਦ ਗਊਵੰਸ਼ ਨੂੰ ਅਨਾਥ ਗਊਸ਼ਾਲਾ ਵਿਖੇ ਪਹੁੰਚਾਇਆ ਗਿਆ।
ਅਮਿਤ ਕੁਮਾਰ ਇੰਸਾ ਜੀ, ਪੰਦਰਾਂ ਮੈਂਬਰ ਬਲਾਕ Samana ਦਾ। ਇਸ ਮੌਕੇ ਤੇ ਸਾਡੇ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰ ਪ੍ਰਕਾਸ਼ ਇੰਸਾ ਜੀ, ਗੁਰਮੇਲ ਇੰਸਾ ਜੀ, ਸੋਨੂ ਇੰਸਾ ਜੀ ਹਾਜ਼ਰ ਸਨ। ਇਹ ਜੋ ਜ਼ਖਮੀ ਗਾਂ ਸੀ, ਸਾਨੂੰ ਇੱਕ ਰਾਹਗੀਰ ਦਾ ਫੋਨ ਆਇਆ ਕਿ ਉਹ ਰੇਤਗੜ੍ਹ ਤੋਂ ਅੱਗੇ ਜਾ ਕੇ ਜੋ ਸਹਿਜਪੁਰਾ ਕਲਾਂ ਨੂੰ ਰੋਡ ਜਾਂਦਾ ਹੈ, ਉੱਥੇ ਦੋ ਜੋ ਗਊ ਅੰਸ਼ ਨੇ ਉਹ ਜ਼ਖਮੀ ਹਾਲਤ 'ਚ ਪਈਆਂ ਨੇ। ਜਦੋਂ ਅਸੀਂ ਉਰੋਂ ਤੁਰੰਤ ਸਾਡੀ ਜੋ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਦੇ ਨੌਜਵਾਨ ਨੇ, ਅਸੀਂ ਸਾਰੇ ਉੱਥੇ ਪਹੁੰਚੇ ਮੌਕੇ ਤੇ, ਤਾਂ ਇਹ ਉੱਥੋਂ ਦੇ ਰਾਹਗੀਰਾਂ ਨੇ ਸਾਨੂੰ ਦੱਸਿਆ ਕਿ ਰਾਤ ਨੂੰ ਇੱਥੇ ਇੱਕ ਪਿਕਅਪ ਗੱਡੀ ਆਈ ਜੋ ਚਲਦੀ ਗੱਡੀ ਵਿੱਚ ਹੀ ਗਊ ਅੰਸ਼ਾਂ ਨੂੰ ਥੱਲੇ ਸੁੱਟਦੀ ਗਈ, ਜਿਹਦੇ ਵਿੱਚੋਂ ਦੋ ਗਊ ਅੰਸ਼ ਤਾਂ ਪੂਰੀ ਤਰ੍ਹਾਂ ਜ਼ਖਮੀ ਹੋ ਗਏ। ਉਹਨਾਂ ਦਾ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਵੱਲੋਂ ਮੱਲਮ ਪੱਟੀ ਕੀਤੀ ਗਈ ਤੇ ਬਾਅਦ ਵਿੱਚ ਉਹਨਾਂ ਨੂੰ ਅਨਾਥ ਗਊਸ਼ਾਲਾ ਬੜੈਚਾ ਰੋਡ ਹੈ ਜੋ ਉੱਥੇ ਇਲਾਜ ਲਈ ਛੱਡ ਦਿੱਤਾ ਗਿਆ। ਡੇਰਾ ਸੱਚਾ ਸੌਦਾ ਇੱਕ ਸੌ ਚੌਂਤੀ ਮਾਨਵਤਾ ਭਲਾਈ ਦੇ ਕੰਮ ਕਰ ਰਹੀ ਹੈ ਜੀ, ਔਰ ਇਹ ਕੰਮ ਜੋ ਸਾਧ ਸੰਗਤ ਹੈ ਲਗਾਤਾਰ ਕਰ ਰਹੀ ਹੈ, ਇਹਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਈ। ਸਾਧ ਸੰਗਤ ਰਾਸ਼ਨ ਦੇਣਾ, ਗਰੀਬਾਂ ਦਾ ਮਕਾਨ ਬਣਾ ਕੇ ਦੇਣਾ, ਇਲਾਜ ਲਈ ਹੈਲਪ ਕਰਨੀ, ਇਹ ਜੋ ਮ- ਆਪਣੇ ਬੇਜ਼ੁਬਾਨਾਂ ਲਈ ਉਹਨਾਂ ਦੀ ਸਹਾਇਤਾ ਕਰਨੀ, ਇਹ ਡੇਰਾ ਸੱਚਾ ਸੌਦਾ ਦੇ ਮੇਨ ਕੰਮ ਹਨ ਜੋ ਲਗਾਤਾਰ ਕੰਟੀਨਿਊ ਚੱਲ ਰਹੇ ਹਨ। ਬੇਜ਼ੁਬਾਨ ਦੀ ਮਦਦ ਕਰਨਾ, ਇਸ ਤੋਂ ਵੱਡੀ ਖੁਸ਼ੀ ਹੋਰ ਕੋਈ ਹੋ ਹੀ ਨਹੀਂ ਸਕਦੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਆਪਾਂ ਕੋਈ ਬੇਜ਼ੁਬਾਨ ਜਾਨਵਰ ਦੇਖੀਏ ਤੜਫ ਰਿਹਾ ਹੈ ਜਾਂ ਠੰਡ ਦਾ ਮੌਸਮ ਹੈ, ਠੰਡ ਦੇ ਵਿੱਚ ਤਾਂ ਉਹਦੀ ਜਿੰਨੀ ਵੀ ਹੋ ਸਕੇ ਸਹਾਇਤਾ ਕਰਨੀ ਚਾਹੀਦੀ ਹੈ ਆਪਾਂ ਸਾਰਿਆਂ ਨੂੰ।
Samana News thirteen ਤੋਂ ਸੁਨੀਲ ਚਾਵਲਾ ਦੀ ਰਿਪੋਰਟ।